ਹਾਂਜੀ, ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਆ ਤੇ ਅੱਜ ਆਪਾਂ ਆਏ ਹੋਏ ਆ ਜੀ Toronto downtown. ਤੇ ਜਿਹਨੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ। ਤੇ ਅੱਜ ਆਪਾਂ ਇੱਥੇ ਪਹੁੰਚੇ ਹੋਏ ਆ ਜੀ ਡਾਊਨਟਾਊਨ ਤੇ ਆਪਾਂ ਦੇਖਣਾ ਹੈਗਾ ਅੱਜ CN tower. ਤੇ ਇਹ ਆਪਾਂ ਗਰਾਊਂਡ ਤੇ ਆ ਗਏ ਆ CN tower ਦੇ ਤੇ ਕਾਫੀ ਉੱਚੀ ਬਿਲਡਿੰਗ ਹੈਗੀ ਆ। ਤੇ ਜੇ ਕਹਿੰਦੇ ਤੁਸੀਂ ਪੂਰਾ Toronto ਦਾ ਹਨਾ ਵਿਊ ਦੇਖਣਾ, ਤਾਂ ਤੁਸੀਂ CN tower ਜ਼ਰੂਰ ਜਾ ਕੇ ਆਓ। ਇੱਥੋਂ ਤੁਹਾਨੂੰ ਸਾਰਾ ਹੀ Toronto ਦਿਖ ਜੂਗਾ ਇੱਕ। ਇੱਥੋਂ ਆਪਾਂ ਵੀ ਟਿਕਟਾਂ ਲੈ ਲੈਣੀਆਂ। ਇੱਥੇ ਟਿਕਟਾਂ ਨਾ ਅੱਡੋ ਅੱਡੀ ਮਿਲ ਜਾਂਦੀਆਂ, ਜਿਵੇਂ ਆਪਣੇ ਨਾਲ ਬੱਚੇ ਆ ਜਾਂ ਸੀਨੀਅਰ ਸਿਟੀਜ਼ਨ ਹੈਗੇ ਆਪਣੇ ਨਾਲ ਬਜ਼ੁਰਗ ਆ ਜਾਂ ਆਪਾਂ ਹਨਾ, ਤੁਹਾਨੂੰ ਇੱਕ ਪੈਕੇਜ ਵੀ ਮਿਲ ਜਾਣਾ। ਤੇ ਟਿਕਟਾਂ ਲੈ ਕੇ ਫਿਰ ਤੁਹਾਨੂੰ ਅੰਦਰ ਆ ਜਿਹੜੀ ਐਂਟਰੀ ਉਹ ਹੋ ਜਾਣੀ ਆ। ਤੇ ਅਸੀਂ ਫੈਮਿਲੀ ਪੈਕੇਜ ਲੈ ਲਿਆ ਸੀ, ਸਾਨੂੰ ਪੈਕੇਜ ਦੇ ਵਿੱਚ ਸਸਤਾ ਪੈ ਗਿਆ ਸੀ ਕੰਮ। ਤੇ ਇੱਦੋਂ ਬਾਅਦ 'ਚ ਆਪਾਂ ਅੱਗੇ ਚੱਲ ਜਾਣਾ। ਅੱਗੇ ਜਾ ਕੇ ਫਿਰ ਆਪਾਂ ਨੂੰ ਉਹ ਲਿਫਟ ਰਾਹੀਂ ਉਹ ਤਾਹਾਂ ਲੈ ਜਾਂਦੇ ਆ, ਜਿੱਥੋਂ ਆਪਾਂ ਨੂੰ ਪੂਰਾ ਜਿਹੜਾ Toronto ਦਾ ਉਹ ਵਿਊ ਆ ਉਹ ਦਿਸਦਾ ਵਾ।
Up. That's 346 meters or 1,136 feet. Our elevator's moving at 22 kilometers per hour or 15 miles per hour. So we'll be there in around 58 seconds. All right. You can take a look at the glass panels below you as well. You'll see down the elevator shaft.
Why are you so scared? Stop being a scaredy cat. Stop being a scaredy cat.
ਬੜੀ ਸਪੀਡ ਆ ਬਈ, ਬੜੀ ਸਪੀਡ ਆ।
ਓ ਹੋ ਹੋ, ਹੈਲੋ ਹੈਲੋ ਹੈਲੋ, ਕਿੱਥੇ ਪਹੁੰਚ ਗਏ?
Slow down.
ਕਿਆ ਬਾਤ ਆ।
You slow down.
ਕੈਂਟਾਂ ਦੇ ਹਿਸਾਬ ਨਾਲ ਤਾਂ ਹੁੰਦੇ ਨੇ।
My ears are like.
ਲਓ ਵੀ ਆਪਾਂ ਉੱਪਰ ਆ ਗਏ ਆ ਤੇ ਕਾਫੀ ਰੌਲਾ ਰੱਪਾ ਤੇ ਭੀੜ ਕਾਫੀ ਆ। ਤੇ ਆਹ ਦੇਖ ਲਓ ਕਿਰਾਂ ਇੱਥੋਂ ਨਾ ਸਾਰਾ Toronto ਆ ਜਿਹੜਾ ਉਹ ਦਿਖਦਾ ਤੇ ਬਾਕੀ ਬਿਲਡਿੰਗਾਂ ਤਕਰੀਬਨ ਛੋਟੀਆਂ ਛੋਟੀਆਂ ਲੱਗਣ ਲੱਗ ਜਾਂਦੀਆਂ। ਤੇ ਆਹ ਵੀ ਇੱਥੇ ਮਿਰਰ ਵਾਲੀ ਛੱਤ ਬਣਾਈ ਹੋਈ ਹੈ ਇਹਨਾਂ ਦੀ, ਇਹਦੇ ਉੱਤੇ ਤੁਸੀਂ ਤੁਰ ਸਕਦੇ ਆ ਤੇ ਇੱਥੇ ਥੱਲੇ ਵਾਲਾ ਵਿਊ ਆਪਾਂ ਨੂੰ ਦਿੰਦਾ ਇੱਥੋਂ। ਤੇ ਬਾਕੀ Toronto ਆ ਜਿਹੜਾ ਉਹ ਰਾਤ ਨੂੰ ਬਹੁਤ ਸੋਹਣਾ ਲੱਗਦਾ ਜਗਦਾ, ਤੇ ਇਹ ਵੀ ਤੁਸੀਂ ਦੇਖ ਸਕਦੇ ਆ ਚਾਰੇ ਪਾਸੇ ਘੁੰਮ ਕੇ। ਤੇ ਬਾਕੀ ਆ ਇੱਥੇ ਰੱਸੀ ਜੀ ਬੰਨ੍ਹ ਕੇ ਜਿਹਨੇ ਵਾਕ ਕਰਨੀ ਹੈ ਹਨਾ ਇਹਦੇ ਟਾਵਰ ਦੇ ਚਾਰੇ ਪਾਸੇ, ਉਹ ਵੀ ਤੁਸੀਂ ਕਰ ਸਕਦੇ ਆ ਜੇ ਕੋਈ ਤਕੜੇ ਦਿਲ ਵਾਲਾ ਹੈਗਾ ਤਾਂ। ਤੇ ਬਾਕੀ ਬਾਅਦ ਚ ਆਪਾਂ ਇੱਥੋਂ ਇੱਕ ਗਰੁੱਪ ਫੋਟੋ ਕਰਾਈ ਸੀ, ਫੋਟੋ ਕਢਾਈ ਆਪਾਂ ਤੇ ਪੈਸੇ ਪਤੰਦਰਾਂ ਨੇ ਬਾਹਲੇ ਲੈ ਲਏ ਫੋਟੋ ਦੇ। ਤੇ ਇੱਦੋਂ ਬਾਅਦ ਚ ਆਪਾਂ ਆ ਗਏ ਵੀ ਥੱਲੇ, ਤੇ ਥੱਲੇ ਆ ਕੇ ਜਦੋਂ ਤਾਂਹ ਨੂੰ ਚੱਕ ਕੇ ਲੱਗਿਆ ਵੀ ਆਪਾਂ ਖਾਸੇ ਹੀ ਉੱਚੇ ਚਲੇ ਗਏ ਸੀ। ਤੇ ਆਹ ਸਾਈਡ ਤੇ ਆਪਣੇ Rogers centre ਆ ਗਿਆ। ਭਾਈ ਨੂਰ ਨੇ ਸਾਡੀ ਨੇ ਬੁਲਬੁਲਾ ਲਿਆ ਤੇ ਇੱਥੇ ਵੈਸੇ ਕਰਦੇ ਧੱਕਾ ਹੀ ਆ। ਇੰਡੀਆ ਦੇ ਕਿੰਨੇ ਹਜ਼ਾਰ ਕੁ ਦਾ, ਹਜ਼ਾਰ ਕੁ ਦਾ,
ਨਾਲੇ ਜੁੰਨੇ ਵੀ ਲਈ ਪਏ ਆ।
ਇੰਡੀਆ ਦੇ 1000 ਰੁਪਈਏ ਦਾ ਬੁਲਬੁਲਾ ਦਿੱਤਾ ਪਤੰਦਰਾਂ ਨੇ। ਹੁਣ ਇੱਥੇ ਕੱਲ ਪਰਸੋਂ ਨੂੰ ਦਿਲਜੀਤ ਲੱਗਣਾ, ਕਿੰਨੀ ਤਰੀਕ ਨੂੰ? ਜੁਲਾਈ 'ਚ ਦਿਲਜੀਤ ਲੱਗਣਾ ਇੱਥੇ, ਤੇ ਉਹਨੇ ਪਤਾ ਨਹੀਂ ਕਿੰਨੇ ਕੁ ਲੈ ਜਾਣੇ ਆ ਕੇ।
ਆਹ ਲਓ ਜੀ, Dil luminati tour ਦੇ ਪੋਸਟਰ ਆ ਜਿਹੜੇ ਉਹ ਲੱਗੇ ਹੋਏ ਆ, ਕਹਿੰਦੇ ਦੋਸਾਂਝਾਂ ਵਾਲਾ ਆਉਣਾ ਇੱਥੇ, ਤੇ ਉਹਦੇ ਤਾਂ ਵੀ ਇੱਥੇ ਰਾਹ ਨਹੀਂ ਮਿਲਣਾ ਹਨਾ ਕਿਸੇ ਪਾਸੇ, ਤੇ ਕਿਉਂਕਿ ਜਿੱਥੇ ਦੋਸਾਂਝਾਂ ਵਾਲਾ ਆਉਂਦਾ ਉੱਥੇ ਫਿਰ ਜਾਮ ਤਾਂ ਲਾਈ ਦਿੰਦਾ ਪਤੰਦਰ। ਤੇ ਬਾਕੀ ਵਧੀਆ ਲੱਗੀ ਵੀਡੀਓ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ।